ਕੋਟੜੇ ਪਹੁੰਚੇ ਹੋਏ ਸੀ। ਮੇਲਾ ਜਿਹੜਾ ਦੂਜਾ ਦਿਨ ਅੱਜ ਮਿੱਤਰੋ 2, 3, 4 ਤਰੀਕ ਨੂੰ ਲੱਗਿਆ ਹੋਇਆ। ਇੱਥੇ ਬਾਈ ਦੋ ਨੀਲੀ ਰਾਵੀ ਦੇ ਆ, ਇੱਕ ਮੋਹਰਾ ਨਸਲ ਦਾ ਬ੍ਰਾਂਡ ਹੀ ਲੈ ਕੇ ਆਏ ਜੇ ਆਪਾਂ ਗੱਲ ਕਰੀਏ ਤਾਂ। ਬਾਕੀ ਬਾਈ ਨੂੰ ਪੁੱਛਾਂਗੇ ਕੀ ਨਾਂ, ਕਿੱਥੋਂ ਆਏ ਨੇ, ਪੂਰੀ ਗੱਲਬਾਤ ਬਾਈ ਨਾਲ ਸਾਂਝੀ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਅੱਛਾ ਵੀਰ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ।
ਵੀਰ ਜੀ ਮੇਰਾ ਨਾਮ ਗੁਰਦੇਵ ਸਿੰਘ ਆ ਜੀ।
ਠੀਕ ਆ।
ਪਿੰਡ ਮੇਰਾ ਫਤਿਹਗੜ੍ਹ ਸਭਰਾ।
ਠੀਕ ਆ ਜੀ।
ਤਹਿਸੀਲ ਜੀਰਾ, ਡਿਸਟ੍ਰਿਕਟ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ। ਫਿਰੋਜ਼ਪੁਰ ਤੋਂ ਚੱਲ ਕੇ ਬਾਈ ਐਡੀ ਦੂਰ ਆ ਗਏ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਜੇ ਆਪਾਂ ਇਹਦੀ ਗੱਲ ਕਰ ਲਈਏ, ਮੋਹਰਾ ਦਾ ਜਿਹੜਾ ਆਪਣੇ ਕੋਲੇ ਬੁੱਲ ਆ, ਇਹ ਕੀ ਰਿਕਾਰਡ ਰਿਕੂਡ ਆ, ਕੀ ਨਾਮ ਇਹਦਾ?
ਵੀਰ ਜੀ ਨਾਂ ਇਹਦਾ ਰਾਕਾ ਵਾ।
ਰਾਕਾ ਜਿਹੜਾ ਹਰਿਆਣੇ ਦਾ ਬੁੱਲ ਸੀਗਾ?
ਨਹੀਂ ਜੀ, ਇਹ ਹਾਂ ਰਾਜੂ ਦੇ ਨਾਲ ਸੀ ਬਣਾਉਂਦਾ ਵਾ।
ਅੱਛਾ ਅੱਛਾ।
ਹਾਂ, ਮਤਲਬ ਉਹ ਨਹੀਂ, ਉਹ ਅਲੱਗ ਵਾ, ਇਹ ਅਲੱਗ ਵਾ, ਇਹ ਪੰਜਾਬ ਦਾ।
ਠੀਕ ਆ। ਇਹ ਪੰਜਾਬ ਦਾ।
ਇਹਦੀ ਮਾਂ ਸਾਡੇ ਕੋਲ ਤਕਦੀਰ ਨਾਮ ਅੱਜ ਦਾ।
ਅੱਛਾ ਬਾਈ।
ਉਹਨੇ ਤਿੰਨ ਸਰਕਾਰੀ ਰਿਕਾਰਡਿੰਗਾਂ ਕਰਾਈਆਂ ਜੀ।
ਠੀਕ ਆ।
ਇੱਕ ਉਹਦੀ ਉੱਧਰ ਮਿਲਕਿੰਗ ਹੈ ਜੀ।
ਜੀ।
ਜਿਹੜੀ ਦੂਜੀ ਮਿਲਕਿੰਗ ਆ ਉਹਦੇ ਚ 25 ਕਿਲੋ 500 ਗ੍ਰਾਮ ਆ, ਜਿਹੜੀਆਂ ਸਰਕਾਰੀ ਰਿਕਾਰਡਿੰਗਾਂ ਦੀਆਂ।
ਪੂਰਾ ਪ੍ਰੂਫ ਆ।
ਪ੍ਰੂਫ ਆ ਜੀ।
ਮਿੱਤਰੋ ਇੱਕ ਤਾਂ ਬਾਈ ਕਹਿੰਦੇ ਹੁੰਦੇ ਸਾਡੇ ਕੋਲੇ ਆਹ ਚਵਾਈ ਆ, ਬਾਈ ਮੰਨ ਲਓ ਵੀ ਪੂਰੀ ਕਿਤਾਬ ਹੀ ਚੱਕੀ ਫਿਰਦਾ ਪ੍ਰੂਫਾਂ ਸਮੇਤ। ਠੀਕ ਆ। ਰਿਕਾਰਡ ਕੱਲਾ ਕੱਲਾ ਚੈਂਪੀਅਨ ਕੀ ਆ ਕਿਹੜੇ।
ਹਾਂਜੀ, 2023 ਚ ਅਸੀਂ ਮੁੱਖ ਮੰਤਰੀ ਅਵਾਰਡ ਜਿੱਤਿਆ ਜੀ।
ਠੀਕ ਆ।
ਠੀਕ ਹੈ ਜੀ, ਇਸੇ ਮੁੱਖ ਮੰਤਰੀ ਅਵਾਰਡ।
2023 ਦੇ ਵਿੱਚ ਮੁੱਖ ਮੰਤਰੀ ਅਵਾਰਡ ਜਿੱਤਿਆ ਹੋਇਆ ਬਾਈ ਨੇ।
ਹਾਂਜੀ ਹਾਂ। ਆ ਇਹ ਜਿੱਤਿਆ ਸੀ ਚਾਰ ਦੰਦ, ਇਹ ਪਿੱਛੇ ਮੇਲਾ।
ਠੀਕ ਆ। ਇਹੀ ਬਾਈ ਚਾਰ ਦੰਦ ਵੀ ਜੁੱਤਿਆ ਹੋਇਆ ਹੈਗਾ।
ਹਾਂਜੀ, ਇਹ ਜਿੱਤਿਆ ਜੀ। ਆਹ ਟੋਟਲ ਇਹਦੀਆਂ ਜਿਹੜੀਆਂ ਰਿਕਾਰਡਿੰਗਾਂ ਦੀ ਮਾਂ ਦੀਆਂ ਜੀ, ਉਹ ਟੋਟਲ ਪ੍ਰੂਫ ਆ ਜੀ
ਸਾਰੀਆਂ ਪ੍ਰੂਫ ਹੈਗੇ ਆਪਣੇ ਕੋਲੇ। ਕਹਿਣ ਦਾ ਮਤਲਬ ਜੇ ਕੋਈ ਆਖੇ ਵੀ ਯਾਰ ਉਹੀ ਖੜੇ ਕਰਤੇ, ਮੰਨ ਲਾ ਪ੍ਰੂਫ ਹੈਗਾ ਆਪਣੇ ਕੋਲੇ ਕੱਲੀ ਕੱਲੀ ਚੀਜ਼ ਦਾ।
ਆਪਣੇ ਕੋਲ ਵੀਰ ਜੀ। ਸਾਰੀਆਂ ਸਰਕਾਰੀ ਰਿਕਾਰਡਿੰਗਾਂ ਜਿਹੜੀਆਂ ਕਰਾਈਆਂ ਦੀ ਮਾਂ ਨੇ, ਟੋਟਲ ਸਰਟੀਫਿਕੇਟ ਆ।
ਜੀ। ਠੀਕ ਹੈ।
ਠੀਕ ਹੈ ਜੀ, ਸਾਰੀਆਂ ਹੀ ਰਿਕਾਰਡਿੰਗਾਂ ਦੀਆਂ ਸਰਕਾਰੀ ਆ। ਫਿਰ ਇਹ ਡੀਐਨਏ ਟੈਸਟਡ ਵਾ, ਆਪਦੀ ਮਾਂ ਨਾਲ ਵੀ ਤੇ ਬਾਪ ਨਾਲ ਵੀ
ਬਿਲਕੁਲ। ਮੰਨ ਲਾ ਜੇ ਕੋਈ ਬੰਦਾ ਚਾਹਵੇ ਤਾਂ ਡੀਐਨਏ ਟੈਸਟ ਕਰਵਾ ਸਕਦਾ, ਆਪਾਂ ਨੂੰ ਕੋਈ ਓਹਲਾ ਨਹੀਂ।
ਕਰਵਾ ਸਕਦਾ। ਹਾਂਜੀ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਉਹਦਾ, ਕਿਉਂਕਿ ਆਪਾਂ ਡੀਐਨਏ ਦਾ ਕਰਾਇਆ।
ਹੂੰ ਹੂੰ ਹੂੰ
ਜੇ ਕੋਈ ਆਪਣੇ ਤੋਂ ਸੀਮਨ ਲੈਂਦਾ, ਜੇ ਕਿਸੇ ਨੂੰ ਡਾਊਟ ਪੈਂਦੀ ਹੈ ਤੇ ਆਪ ਵੀ ਸੀਮਨ ਓਰੀਜਨਲ ਨਹੀਂ ਗਾ ਉਹ ਆ ਤੇ ਡੀਐਨਏ ਕਰਾ ਲਓ, ਕੋਈ ਚੱਕਰ ਹੀ ਨਹੀਂ ਗਾ।
ਕਰਵਾ ਲੈ, ਕੋਈ ਚੱਕਰ ਨਹੀਂ।
ਹਾਂਜੀ,
ਤੇ ਬਾਈ ਕਿੰਨੀ ਉਮਰ ਹੋ ਗਈ ਇਹਦੀ?
ਇਹ ਵੀਰ ਜੀ 4.5 ਸਾਲ ਦਾ ਹੋ ਗਿਆ। ਹਾਂ, 4.75।
4.5 ਸਾਲ ਦਾ। ਦੰਦ ਚਾਰ ਆ?
ਨਹੀਂ, ਦੰਦ ਤਾਂ ਹੁਣ 6 ਹੋ ਗਏ ਹੋਣਗੇ ਜੀ।
6 ਹੋ ਗਿਆ। ਠੀਕ ਆ। ਤੇ ਸੀਮਨ ਆਪਣੇ ਕੋਲੇ ਰੈਡੀ ਆ ਬਾਈ।
ਹਾਂਜੀ, ਮੈਂ ਰੈਡੀ।
ਰਿਜ਼ਲਟ ਕਿਵੇਂ ਆ ਰਿਹਾ?
ਰਿਜ਼ਲਟ ਵੀਰ ਜੀ ਇਹਦੇ ਤਾਂ ਬੱਚੇ ਦੁੱਧ ਤੇ ਨਹੀਂ ਆਏ ਹਲੇ।
ਆਏ ਛੋਟੇ ਆ।
ਠੀਕ ਹੈ ਜੀ, ਇਹਦੀ ਵੱਡੀ ਕੱਟੀ ਜਿਹੜੀ ਉਹ 2 ਸਾਲ ਦੀ ਆ।
ਹੂੰ ਹੂੰ
ਜਿਹੜਾ ਇਸ ਤੋਂ ਇਹਦਾ ਵੱਡਾ ਭਰਾ ਵਾ, ਜਿਹਦਾ ਨਾਂ ਪੰਜਾਬ ਗੋਲਡ ਆ, ਮਾਂ ਸੇਮ ਆ।
ਅੱਛਾ, ਉਹ ਵੀ ਆਪਣੇ ਕੋਲੇ ਆ।
ਹਾਂ, ਮਾਂ ਸੇਮ ਆ, ਬਾਪ ਅਲੱਗ-ਅਲੱਗ ਵਾ।
ਹੂੰ ਹੂੰ
ਉਹਦਾ ਬਾਪ ਹੈਗਾ BM 264।
ਠੀਕ ਹੈ।
ਉਹਦੀਆਂ ਜਿਹੜੀਆਂ ਪਹਿਲੀਆਂ ਦੋ ਧੀਆਂ ਜਿਹੜੀਆਂ ਪੈਦਾ ਹੋਈਆਂ ਸੀ, ਉਹ ਦੋਵੇਂ ਧੀਆਂ ਹੀ ਰਿਕਾਰਡਡ ਹੋ ਚੁੱਕੀਆਂ ਵਾ।
ਠੀਕ ਹੈ।
ਇੱਕ ਨੇ ਦੁੱਧ ਚਵਾਇਆ ਵਾ ਪਹਿਲੇ ਸੂਏ, 2.75 ਸਾਲ ਦੀ ਸੂਪੀ ਸੀ ਉਹ, ਦੋ ਦੰਦ, ਉਹਨੇ ਦੁੱਧ ਰਿਕਾਰਡ ਕਰਾਇਆ 16 ਕਿਲੋ 800 ਗ੍ਰਾਮ।
ਹੂੰ ਹੂੰ ਜੀ।
ਦੂਜੀ ਨੇ ਕਰਾਇਆ 17 ਪਲੱਸ, ਦੋ ਦੰਦ ਨੇ।
ਜੀ।
ਤੇ ਦੋ ਧੀਆਂ ਦੋਵੇਂ ਰਿਕਾਰਡਡ।
ਠੀਕ ਹੈ।
ਤੇ ਜਿਹਦੀ ਇੱਕ ਹੁਣ ਫੇਰ ਸੂਈ ਆ, ਉਹ ਵੀ ਜਲਦੀ ਰਿਕਾਰਡ ਕਰਾ ਦਊਗੀ।
ਹੂੰ ਹੂੰ
ਤੇ ਬਾਕੀ ਉਹ ਵੀ ਡੀਐਨਏ ਟੈਸਟਡ ਆ।
ਠੀਕ ਹੈ।
ਹਾਂਜੀ।
ਜੇ ਬਾਈ ਕੋਈ ਮੰਨ ਲਾ ਭਰਾ ਸੀਮਨ ਲੈਣਾ ਚਾਹੁੰਦਾ ਤਾਂ ਉਹਨਾਂ ਨੂੰ ਕਿੱਥੇ ਆਉਣਾ ਪਊ, ਕਿਵੇਂ ਮਿਲੂਗਾ?
ਵੀਰ ਜੀ, ਆ ਪਿੱਛੇ ਬੋਰਡ ਲੱਗਾ, ਰਾਬਤਾ ਫੋਨ ਤੇ ਕਰ
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं। राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका: 6 महीने के बच्चे को 20 ml, 1 साल के बच्चे को 25 ml और 2 साल के बच्चे को 30 ml दे सकते हैं।
पशुपालन की नींव राइट काफ।
ਲੈਣ। ਜੇ ਕਿਸੇ ਨੇ ਡਾਇਰੈਕਟ ਲੈਣਾ ਤੇ ਸਾਡੇ ਕੋਲੇ ਆਉਣਾ ਪਊਗਾ।
ਆਉਣਾ ਪਊਗਾ, ਨਹੀਂ ਆਪਣੇ ਡਿਸਟ੍ਰੀਬਿਊਟਰ ਹੋਣਗੇ, ਉਹਨੂੰ ਦੱਸ ਦਿਓਗੇ ਵੀ ਫਲਾਣੇ ਥਾਂ।
ਜੇ ਕਿਸੇ ਨੇ ਬਾਹਰ ਲੈਣਾ ਵਾ, ਕੋਈ ਭਰਾ ਗੱਲ ਕਰੂਗਾ, ਅਸੀਂ ਖੁਦ ਦੱਸਾਂਗੇ ਵੀ ਫਲਾਣੇ ਡਿਸਟ੍ਰੀਬਿਊਟਰ ਤੋਂ ਤੁਸੀਂ ਲੈ ਲਓ।
ਬਿਲਕੁਲ। ਜੇ ਜਮੀ ਕਿਸੇ ਨੇ ਮੰਨ ਲਾ ਬੇਚੈਨ ਹੋ ਕੇ ਐਂ ਕਹਿਣਾ ਵੀ ਅਸੀਂ ਓਰੀਜਨਲ ਹੀ ਲੈਣਾ ਤਾਂ ਤੁਹਾਡੇ ਕੋਲੇ ਆ ਜੀ।
ਹਾਂ, ਦੇਖੋ ਜੀ, ਜਿਹਦਾ ਅਸੀਂ ਫੋਨ ਕਰਾਂਗੇ ਵੀ ਇਸ ਵੀਰ ਤੋਂ ਲੈ ਲਓ, ਉਹ ਤਾਂ ਲਗਭਗ 100% ਰੀਜਨਲ ਹੀ ਹੋਊਗਾ।
ਓਰੀਜਨਲ ਆ, ਨਹੀਂ ਕਾਪੀਆਂ ਬਾਈ ਬਣੀਆਂ ਪਈ ਹਨਾ।
ਚਲੋ ਜੇ ਮੰਨ ਲਓ ਫਿਰ ਵੀ ਵੀਰ ਕਿਸੇ ਨੇ ਹੜਕਾਉਣਾ ਤੇ ਜੀ ਆਇਆਂ ਨੂੰ ਲੈ ਜੇ ਆ ਕੇ।
ਮੰਨ ਲਾ ਕਾਪੀ ਪਹਿਲਾਂ ਬਣ ਜਾਂਦੀ ਚੀਜ਼ ਦੀ।
ਹਾਂ ਕੰਮ ਹਾਂਜੀ।
ਠੀਕ ਆ। ਤੇ ਬਾਈ ਕੀ ਪ੍ਰਾਈਜ਼ ਪ੍ਰੂਜ ਰੱਖਿਆ ਸੀਮਨ ਦਾ?
ਇਹ ਵੀਰ ਜੀ ਆਪਣਾ ਜੋ ਸਪਲਾਈ ਵਾਲਿਆਂ ਦਾ ਰੇਟ ਵਾ, ਉਹ 150 ਰੁਪਈਆ ਵਾ। ਠੀਕ ਹੈ ਜੀ।
ਠੀਕ ਆ।
ਹਾਂ, ਮੁੜ ਕੇ ਉਹਨਾਂ ਨੂੰ ਖਰਚੇ ਵੀ ਪੈਣੇ ਆ, ਹਨਾ, ਉਹਨਾਂ ਵੀ ਲੈਣੇ ਆ ਨਾ ਜੀ, ਉਹਨਾਂ ਨੂੰ ਵਿਚਾਰਿਆਂ ਨੂੰ ਪੈਣਾ।
ਖਰਚੇ ਪੈਂਦੇ ਆ, ਗੈਸ ਦਾ ਵੀ ਹੋ ਗਿਆ, ਜਾਣਾ ਆਉਣਾ ਸਾਰੇ ਬਿਲਕੁਲ। ਬਾਈ,
ਫਿਰ ਉਸ ਤੋਂ ਬਾਅਦ ਡਾਕਟਰ ਲਊਗਾ, ਡਾਕਟਰ ਨੂੰ ਵੀ ਖਰਚੇ ਪੈਂਦੇ ਆ।
ਬਿਲਕੁਲ ਬਾਈ,
ਇਹ ਸਾਰਾ ਯਾਰ ਪੈਣਾ ਤਾਂ ਸੀਮੈਂਟ ਤੇ ਹੀ ਆ।
ਸੀਮਨ ਦਾ ਸਹੀ ਗੱਲ ਆ। ਤੇ ਬਾਈ ਜੇ ਆਪਾਂ ਗੱਲ ਕਰ ਲਈਏ ਜਿਹੜਾ ਦੂਜੇ ਨੰਬਰ ਤੇ ਖੜਾ ਉਹ ਕਿਹੜਾ ਡਾਇਮੰਡ ਆ? ਆਜੋ ਮਾੜਾ ਇੱਧਰ ਨੂੰ ਆਜੋ। ਇਹ ਡਾਇਮੰਡ ਆ ਬਾਈ?
ਵੀਰ ਜੀ, ਇਹਦਾ ਨਾਂ ਡਾਇਮੰਡ ਆ ਜੀ, ਤੇ ਇਹਦੇ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ।
ਠੀਕ ਆ।
ਇਹਦੇ ਬਾਰੇ ਤਾਂ ਕੋਈ ਜ਼ਿਆਦਾ ਜਿੰਨੀ ਮਰਜ਼ੀ ਗੱਲ ਲੰਮੀ ਕਰ ਲਈਏ, ਕਿਉਂਕਿ ਉਹ ਸਾਹਮਣੇ ਇਹਦੀ ਮਾਂ ਜਿਹੜੀ ਸੀ, ਹਾਂ, 21 ਕਿਲੋ ਦੁੱਧ ਇਹਦੀ ਮਾਂ ਨੇ 18ਵੇਂ ਸੂਏ ਚਵਾਤਾ ਸੀ।
ਰਿਕਾਰਡ ਲੱਗਿਆ ਹੋਇਆ। ਠੀਕ ਆ।
ਹੁਣ ਤਾਂ ਇਹਦੀਆਂ ਧੀਆਂ ਅਨੇਕਾਂ ਹੀ ਦੁੱਧ ਤੇ ਆ। ਵੀ ਆਹ ਜਿੰਨੀਆਂ ਵੀ ਆ ਬੈਨਰ ਤੇ ਲੱਗੀਆਂ, ਲਗਭਗ ਸਾਰੀਆਂ ਹੀ ਸਿੱਧਕ ਡੇਰੀ, ਇਹ ਸਾਰੀਆਂ ਹੀ ਉਹ ਲਿਖਿਆ ਹੈ ਨਾ।
ਮੰਨ ਲਾ ਵੀ ਪਹਿਲੇ ਸੂਏ ਦਾ ਬਾਈ ਉਹ 19,200 ਲਾਡੋ ਦਾ 19,200 ਪਹਿਲੇ ਸੂਏ ਦਾ।
ਹਾਂ, ਨਹੀਂ ਜੀ, ਇਹਦੇ 'ਚ ਪਹਿਲੇ ਸੂਏ ਉਹ ਜਿਹੜੀ ਹੈਗੀ ਆ 16 ਕਿਲੋ 660 ਗ੍ਰਾਮ ਵਾਲੀ, ਉਹ ਇਹਦੀ ਬੇਟੀ ਹੈ ਜੀ, ਉਹ ਦੋ ਦੰਦ ਆ ਜੀ।
ਠੀਕ ਆ। ਇਹਦੀ ਮੰਨ ਲਾ ਧੀ ਹੈ ਜਿਹੜੀ। ਅੱਛਾ।
ਉਸ ਤੋਂ ਬਾਅਦ ਹੀ ਹੈਗਾ ਜੀ 13 ਕਿਲੋ 810 ਗ੍ਰਾਮ, ਉਹ ਖੀਰੀ ਹੈ ਜੀ।
ਠੀਕ ਆ। ਅੱਛਾ।
ਜਿਸ ਤਰ੍ਹਾਂ 26 ਕਿਲੋ 200 ਗ੍ਰਾਮ, ਇਹ ਅਡਲਟ ਮੱਝ ਆ ਜੀ। ਆ 23 ਕਿਲੋ 60 ਗ੍ਰਾਮ, ਇਹ ਵੀ ਵੱਡੀ ਮੱਝ ਆ। ਜਿਹੜੀ ਦਾ ਲਾਡੋ ਆ, ਇਹ ਵੀ ਵੱਡੀ ਮੱਝ ਆ ਜੀ।
ਮਿੱਤਰੋ ਇਹਦੀਆਂ ਧੀਆਂ ਦਾ ਵੀ ਰਿਕਾਰਡ ਚੰਗਾ, ਜੇ ਕਿਸੇ ਭਰਾ ਨੇ ਨੀਲੀ ਰਾਵੀ ਦਾ ਕਈ ਵਾਰ ਬਰੀਡ ਪੈਦਾ ਕਰਨੀ ਆ।
ਫਿਰ ਕੋਈ ਵੀ ਸ਼ੋਅ ਜਿਹੜਾ ਲੱਗਦਾ ਨਾ ਪੰਜਾਬ ਦੇ ਵਿੱਚ, ਕੋਈ ਵੀ ਰਿੰਗ ਐਸਾ ਨਹੀਂ ਹੁੰਦਾ ਜਿਹਦੇ ਵਿੱਚ ਡਾਇਮੰਡ ਦਾ ਬੱਚਾ ਨਾ ਹੋਵੇ।
ਨਾ ਹੋਵੇ। ਮੈਂ ਵੀ ਦੇਖਦਾ ਰਹਿਣਾ ਬਾਈ। ਬਾਕੀ ਬਾਈ ਦਾ ਵੀ ਕਹਿਣਾ ਵੀ ਜਿੱਥੇ ਵੀ ਮੇਲੇ ਲੱਗਦੇ ਆ, ਸ਼ੋਅ ਹੁੰਦਾ, ਉੱਥੇ ਡਾਇਮੰਡ ਦਾ ਬੱਚਾ ਹੋਊਗਾ। ਆਹ ਖੜਾ ਡਾਇਮੰਡ, ਠੀਕ ਆ। ਇਸੇ ਦੇ ਬੱਚੇ ਹੁੰਦੇ ਜਿਹੜੇ ਫਾਸਟ ਕੋਈ ਮੰਨ ਲਾ ਸੈਕਿੰਡ ਆਉਂਦਾ ਹਨਾ ਬਾਈ, ਤੇ ਨਾਮ ਜੋਦੇ ਆ।
ਇਹ ਵੀ ਵੀਰ, ਇਹ ਵੀ ਨਾ ਇਸ ਕਰਕੇ ਪਹਿਲਾ ਹੀ ਮੇਲਾ ਹੀ ਲੈ ਕੇ ਆਏ ਆ। ਉਹ ਵੀ ਕੁਛ ਤਾਂ ਭਰਾ ਕਹਿੰਦੇ ਸੀ ਵੀ ਉਹ ਤਾਂ ਯਾਰ ਹੈਗਾ ਹੀ ਨਹੀਂ, ਉਹ ਜੱਬਿਆ, ਇਹ ਫੋਟੋਆਂ ਹੀ ਐਡਿਟ ਕਰਕੇ ਪਾਈ ਜਾਂਦੇ ਆ। ਤਾਂ ਕਰਕੇ ਅਸੀਂ ਸਾਹਮਣੇ ਖੜਾ ਕੀਤਾ ਵੀ ਵੇਖ ਲੈਣ ਵੀ ਫੋਟੋ ਐਡਿਟ ਵਾ ਜਾਂ ਹੈਗਾ ਹੀ ਇੱਦਾਂ ਦਾ।
ਹਾਂ, ਸੋਸ਼ਲ ਮੀਡੀਆ ਜ਼ਮਾਨਾ ਨਾ ਬਾਈ।
ਠੀਕ ਹੈ ਜੀ, ਸੋਸ਼ਲ ਮੀਡੀਆ ਦਾ ਵੀ ਇੱਕ ਭਰਾ ਵੇਖ ਲੈਣਗੇ, ਕਿਉਂਕਿ ਲੈ ਕੇ ਅਸੀਂ ਤਾਂ ਨਹੀਂ ਆਉਂਦੇ ਨਾ ਤਾਂ ਅਸੀਂ ਤਾਂ ਕੋਈ ਰਿੰਗ ਲੜਨਾ।
ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਪਤਾ ਜੇ ਚੰਗੀ ਚੀਜ਼ ਨੂੰ ਥੋੜਾ ਸਾਂਭ ਕੇ ਵੱਧ ਰੱਖਣਾ ਪੈਂਦਾ।
ਬਿਲਕੁਲ ਬਾਈ।
ਵੀ ਇੱਕ ਮੇਲੇ 'ਚ ਕਈ ਵਾਰੀ ਕੋਈ ਅਭੀ ਨੱਬੀ ਹੋ ਜਾਂਦੀਆਂ।
ਹਾਂ ਬਾਈ, ਸਹੀ ਗੱਲ ਆ, ਮਹਿੰਗਾ ਬੁੱਲ।
ਹਾਂਜੀ, ਉਹ ਪਰਲਾ ਜਿਹੜਾ ਵਾ।
ਸੀਮਨ ਤਿਆਰ ਆ ਬਾਈ ਇਹਦਾ?
ਹਾਂ, ਇਹਦਾ ਸੀਮਨ ਤਾਂ ਬਹੁਤ ਆ ਜੀ।
ਮਿਲ ਜਾਂਦਾ।
ਸਭ ਤੋਂ ਵੱਧ ਸੇਲ ਹੀ ਇਹਦੇ ਸੀਮਨ ਦੀ ਹੈ ਜੀ।
ਹਾਂ, ਤੇ ਜਿਹੜਾ ਦੂਜਾ ਬਾਈ ਤੀਜੇ ਨੰਬਰ ਤੇ ਆ?
ਹਾਂ, ਉਹ ਇਹਦਾ ਬੇਟਾ ਵਾ ਜੀ।
ਇਹਦਾ ਬੇਟਾ।
ਮਾਂ ਉਹਦੀ ਹੈਗੀ ਆ ਸ਼ਕੂਰ ਵਾਲੀ ਮੱਝ।
ਠੀਕ ਆ।
ਜੋ 18 ਵਾਰ ਦੀ ਚੈਂਪੀਅਨ ਆ।
18 ਵਾਰ ਦੀ।
18 ਵਾਰ ਦੀ, ਦੁੱਧ ਦੀ ਅਤੇ ਬਿਊਟੀ ਦੀ।
ਮਿੱਤਰੋ, 18 ਵਾਰ ਦੀ ਚੈਂਪੀਅਨ ਉਹਦੀ ਮਾਤਾ, ਠੀਕ ਆ, ਬਹੁਤ ਹੀ ਵਧੀਆ ਰਿਕਾਰਡ ਆ। ਤੇ ਹੁਣ
ਜਿਹੜੀ ਉਹਦੀ ਮਾਤਾ ਸੀ, ਉਹ ਸੂਰਜ ਬੁੱਲ ਦੀ ਬੱਚੀ ਆ।
ਸੂਰਜ ਬੁੱਲ
ਪੱਪੂ ਸੰਧੂ ਵਾਲੇ ਫਿਰੋਜ਼ਪੁਰ ਵਾਲੇ ਦੀ ਬੇਟੀ ਆ।
ਜਾਣਦੇ ਆ ਸਾਰੇ ਪੱਪੂ ਸੰਧੂ।
ਦੋਵੇਂ ਹੀ ਲਾਈਨਾਂ ਟੌਪ ਦੀਆਂ ਇਕੱਠੀਆਂ ਹੋ ਕੇ ਉਹ ਬੱਚਾ ਪੈਦਾ ਹੋਇਆ। ਹੁਣ ਇਸ ਟਾਈਮ ਉਮਰ 3.5 ਸਾਲ ਆ ਜੀ।
ਠੀਕ ਆ।
ਤੇ ਤੁਸੀਂ ਹਾਈਟ ਲੈਂਥ ਵੇਖ ਸਕਦੇ
ਬਿਲਕੁਲ ਬਾਈ, ਕੋਕਾ ਪੀਸ ਆ। ਤੇ ਉਹਦੀ ਉਮਰ ਮੰਨ ਲਾ 3.5 ਸਾਲ ਹੋ ਗਈ?
ਨਾ, 3 ਸਾਲ।
3 ਸਾਲ। ਤੇ ਉਹਦਾ ਵੀ ਸੀਮਨ ਹੈਗਾ ਬਾਈ?
ਹਾਂ, ਉਹਦਾ ਵੀ ਹੈਗਾ ਜੀ।
ਠੀਕ ਆ, ਉਹਦੇ ਤੇ ਮੰਨ ਲਾ ਜੇ ਸਟਾਰਟਿੰਗ ਹੀ ਹੋਣੀ ਹੈ ਨਾ?
ਹਾਂ, ਉਹਦੇ ਬੱਚੇ ਉਹ ਆ ਗਏ ਜੀ, ਛੋਟੇ ਬੱਚੇ ਆਏ ਹਲੇ, ਦੁੱਧ ਤੇ ਨਹੀਂ ਹਲੇ, ਮਤਲਬ ਹੁਣੀ
ਹੁਣੀ ਚਾਲੂ ਕਰਿਆ ਹੋਊਗਾ। ਠੀਕ ਹੈ, ਇਸ ਮੰਨ ਲਾ ਵੀ ਤਿੰਨੇ ਕੈ ਬੁੱਲ ਹੋ ਗਏ ਆਪਣੇ?
ਚਾਰ ਬੁੱਲ ਹੋ ਗਏ, ਦੋ
ਚਾਰ ਬੁੱਲਾਂ ਦੇ, ਦੋ ਮੋਹਰਾ, ਦੋ ਨੀਲੀ ਰਾਵੀ ਦੇ। ਜੇ ਕਿਸੇ ਭਰਾ ਨੇ ਬਰੀਡ ਪੈਦਾ ਕਰਨੀ ਜਮੀ ਕੋਕਾ ਪੀਸੀ, ਤਾਂ ਬਾਈ ਦੇ ਕੋਲ ਹੀ ਜਾਣਾ ਪਊਗਾ ਫਿਰੋਜ਼ਪੁਰ।
ਦੇਖੋ ਵੀਰ, ਅਸੀਂ ਤਾਂ ਇਹ ਗੱਲ ਆਂਹਦੇ ਆ ਵੀ ਅਸੀਂ ਆਪਦੇ ਬੁੱਲਾਂ ਦੀ ਤੁਹਾਡੇ ਕੋਲ ਇਕੱਲੇ ਦੀ ਐਡ ਨਹੀਂ ਕਰਦੇ, ਕਿਉਂਕਿ ਚਲੋ ਤੁਸੀਂ ਸਾਰੇ ਸਾਂਝੇ ਹੁੰਦੇ ਜੀ, ਯੂਟਿਊਬਰ ਜਿੰਨੇ ਵੀ ਹੁੰਦੇ ਆ ਸਾਰੇ ਸਾਂਝੇ ਆ। ਅਸੀਂ ਤਾਂ ਇੱਕੋ ਗੱਲ ਆਂਹਦੇ ਆ ਵੀ ਜਿਹੜਾ ਵੀ ਸੀਮਨ ਵਰਤਣਾ ਵਰਤੋ, ਪਰ ਉਹਨਾਂ ਬੁੱਲਾਂ ਸੀਮਨ ਵਰਤੋ ਜਿਹੜੇ ਆਪਦੇ ਮਾਂ-ਬਾਪ ਨਾਲ DNA tested ਵਾ, ਜਿਨ੍ਹਾਂ ਦੀਆਂ ਮਾਵਾਂ ਦੀਆਂ ਰਿਕਾਰਡਿੰਗਾਂ ਨੇ, ਜਿਨ੍ਹਾਂ ਦੇ ਬਾਪ ਦੀਆਂ ਮਾਂ ਦੀਆਂ ਰਿਕਾਰਡਿੰਗਾਂ ਨੇ, ਜਾਂ ਜਿਨ੍ਹਾਂ ਦੇ ਬੱਚੇ ਦੁੱਧ ਤੇ ਆ ਚੁੱਕੇ ਆ।
ਬਿਲਕੁਲ,
ਵੇਖੋ, ਬਹੁਤ ਮਿਹਨਤ ਲੱਗਦੀ ਆ, ਪਸ਼ੂ ਬਹੁਤ ਮਹਿੰਗਾ ਜੁਗਵਾਨ।
ਬਿਲਕੁਲ ਬਾਈ।
ਤੇ ਪਸ਼ੂ ਤਿਆਰ ਕਰਨਾ ਬਹੁਤ ਔਖਾ।
ਤੇ ਬਾਈ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਆਪਣੇ ਨਾ ਜਿਹੜੇ ਲੋਕ ਨੇ ਧਿਆਨ ਨਹੀਂ ਦੇ ਰਹੇ ਕਿਸਾਨ ਭਰਾ, ਮਤਲਬ ਦੇਸੀ ਸੀਮਨ ਦਾ ਰਿਵਾਜ ਹੀ ਚੱਲਦਾ ਹੈ ਹਜੇ ਤੱਕ, ਉਹਨਾਂ ਨੂੰ ਐ ਨਹੀਂ ਪਤਾ ਵੀ ਡੁਪਲੀਕੇਟ ਕੀ ਆ ਤੇ ਯਾਰ ਓਰੀਜਨਲ ਕੀ ਆ। ਹੁਣ ਆਪਾਂ ਉਹਨਾਂ ਨੂੰ ਕਿਵੇਂ ਮੱਥਾ ਮਾਰੀਏ?
ਡੁਪਲੀਕੇਟ ਤੇ ਇਹ ਤਾਂ ਬਹੁਤ ਦੂਰ ਦੀ ਗੱਲ ਤੁਸੀਂ ਕਰਤੀ। ਹਾਲੇ ਤਾਂ ਆਪਣੇ ਵੀਰਾਂ ਨੂੰ ਇਹ ਨਹੀਂ ਪਤਾ ਵੀ ਬੁੱਲ ਨਾਂ ਦੇ ਨਾਲ ਬੁੱਲ ਹੁੰਦਾ ਜਾਂ ਬਰੀਡ ਨਾਲ ਬੁੱਲ ਹੁੰਦਾ।
ਸਹੀ ਗੱਲ ਆ।
ਠੀਕ ਆ ਜੀ। ਇੱਥੇ ਆਂਦੇ ਕੋਈ ਆ ਜਾਂਦਾ ਇਹ ਡਾਇਮੰਡ ਬਰੀਡ ਆ ਜੀ, ਹੈਨਾ?
ਬਿਲਕੁਲ।
ਇਹ ਬਰੀਡ ਨਹੀਂ ਗੀ, ਬਰੀਡ ਤਾਂ ਨੀਲੀ ਰਾਵੀ ਹੈ ਯਾਰ।
ਨੀਲੀ ਰਾਵੀ ਨਾਂ ਨੇ।
ਇਹਦਾ ਨਾਮ ਆ। ਫੇਰ ਆਪਣੇ ਭਰਾ ਕੀ ਕਰਦੇ ਆ, ਡਾਕਟਰ ਸਾਹਿਬ ਨੂੰ ਇਹ ਗੱਲ ਕਹਿਣਗੇ, ਡਾਕਟਰ ਸਾਹਿਬ 100 ਵਾਲਾ ਭਰ ਦਿਓ।
ਹਾਂ ਬਿਲਕੁਲ।
200 ਵਾਲਾ ਭਰ ਦਿਓ 500 ਵਾਲਾ ਭਰ ਦਿਓ, 1000 ਵਾਲਾ ਭਰ ਦਿਓ।
ਬਾਈ, ਸਹੀ ਗੱਲ।
ਜਿੰਨਾ ਚਿਰ ਆਪਾਂ ਬੁੱਲਾਂ ਬਾਰੇ ਗਿਆਨ ਹਾਸਲ ਨਹੀਂ ਨਾ ਕਰਦੇ, ਉਨਾ ਚਿਰ ਆਪਾਂ ਤਰੱਕੀ ਨਹੀਂ ਕਰਨੀ।
ਬਿਲਕੁਲ, ਨਹੀਂ ਕਰਦੇ।
ਤੇ ਜੇ ਤਰੱਕੀ ਨਾ ਕਰਾਂਗੇ ਤਾਂ ਆਪਾਂ ਪਸ਼ੂ ਛੱਡਾਂਗੇ।
ਹਾਂ ਬਿਲਕੁਲ ਬਾਈ, ਫਿਰ ਤਾਂ ਉਹੀ 5-7 ਕਿਲੋ ਚੋਣਾ ਮੰਨ ਲਾ। ਸਭ ਤੋਂ ਵੱਡੀ ਗੱਲ, ਜੇ ਆਪਾਂ ਮਿੱਤਰੋ ਬਰੀਡ ਪੈਦਾ ਕਰਨੀ ਆ ਤਾਂ ਆਪਾਂ ਨੂੰ ਓਰੀਜਨਲ ਤੇ ਡੁਪਲੀਕੇਟ ਪਰਖ ਕਰਨੀ ਪਊਗੀ,
ਕਹਿ ਕੇ ਮੰਗਣਾ ਪਊਗਾ, ਡਾਕਟਰਾਂ ਨੂੰ ਦੱਸਣਾ ਪਊਗਾ ਵੀ ਮੈਂ ਤੇ ਆਹ ਸੀਮਨ ਲਵਾਉਣਾ। ਹਾਂ, ਜਿਹੜੀ ਗੱਲ ਪਰਖ ਦੀ ਆ, ਚਲੋ ਪਰਖ ਕੋਈ ਨਹੀਂ ਕਰ ਸਕਦਾ। ਸਾਡੇ ਨੰਬਰ ਅਸੀਂ ਦਿੱਤੇ ਆ ਬੈਨਰਾਂ ਤੇ, ਨੰਬਰ ਲਾਓ ਵੀ ਪੁੱਛੋ ਵੀ ਤੁਹਾਡਾ ਸੀਮਨ ਕਿਹੜੇ ਸਪਲਾਈ ਵਾਲੇ ਕੋਲੇ ਆ, ਕਿਹੜੇ ਡਾਕਟਰ ਕੋਲ ਆ, ਉਹ ਅਸੀਂ ਆਪੇ ਦੱਸਾਂਗੇ। ਜਿਨ੍ਹਾਂ ਕੋਲ ਅਸੀਂ ਦੱਸਾਂਗੇ ਉਹਨਾਂ ਦੇ ਅਸੀਂ ਜਵਾਬਦੇਹ ਬਣਾਂਗੇ।
ਜਾਂ ਕੋਈ ਡੁਪਲੀਕੇਟ ਮੰਨ ਲਾ ਭਰਦਾ ਵੀ ਆ, ਜਿਵੇਂ ਹੁਣ ਕਹਿੰਦਾ ਡਾਇਮੰਡ ਦਾ ਸੀਮਨ ਭਰਤਾ, ਤਾਂ ਬਾਈ ਨੂੰ ਫੋਨ ਕਰੋ, ਉੱਤੇ ਨੰਬਰ ਦੱਸੋ ਵੀ ਆਹ ਸੀਮਨ ਬਾਈ ਤੁਹਾਡਾ।
ਹਾਂ।
ਜੇ ਬਾਈ ਨੇ ਕਹਿੰਦਾ ਵੀ ਜੇ ਸਾਡਾ ਤਾਂ ਇਹਨਾਂ ਦਾ ਨਹੀਂ, ਡੁਪਲੀਕੇਟ ਆ, ਤਾਂ ਇਹ ਜਾਂਚ ਪਰਖ ਕੇ ਤੁਹਾਨੂੰ ਸੀਮਨ ਭਰਾਉਣਾ ਪੈਣਾ। ਜੇ ਤੁਸੀਂ ਵੀ ਇਹੋ ਜਿਹੇ ਬੁੱਲ ਤਿਆਰ ਕਰਨਾ ਚਾਹੁੰਦੇ ਹੋ, ਤੁਹਾਡੇ ਘਰੇ ਵੀ ਬਰੀਡ ਪੈਦਾ ਖੜੀ ਹੋਵੇ, ਤਾਂ ਬਾਈ ਤੁਹਾਨੂੰ ਦੇਖ ਕੇ ਓਰੀਜਨਲ ਟੀਕਾ ਭਰਾਉਣਾ ਪਊਗਾ। ਬੰਦਾ ਟੀਕੇ ਕਿੱਥੋਂ ਲਿਆਉਂਦਾ, ਪ੍ਰੂਫ ਹੈਗਾ ਉਹਦੇ ਕੋਲੇ, ਠੀਕ ਆ। ਡੁਪਲੀਕੇਟ ਟੀਕੇ ਤਾਂ ਨਹੀਂ ਫਿਰ ਆ ਹੀ ਜਾਂਦੇ ਨੇ। ਇਹ ਸਭ ਤੋਂ ਵੱਡੀ ਗੌਰ ਕਰਨੀ ਪੈਣੀ ਆ, ਫੇਰ ਤੁਹਾਡੇ ਘਰਾਂ 'ਚ ਆ ਕੇ ਬਰੀਡਾਂ ਪੈਦਾ ਹੋਣਗੀਆਂ। ਕਿਉਂ ਬਾਈ?
ਹਾਂਜੀ, ਬਸ ਮਿਹਨਤ ਨਾਲ ਹੀ ਤਿਆਰ ਹੋਣੀ ਹੈ।
ਬਿਲਕੁਲ, ਮਿਹਨਤ ਜ਼ਰੂਰੀ ਹੈ।
ਮਿਹਨਤ ਜ਼ਰੂਰੀ ਹੈ। ਪਰ ਮਿਹਨਤ ਸਭ ਤੋਂ ਪਹਿਲਾਂ ਕਰਨੀ ਹੈ ਸੀਮਨ ਲੱਭਣ ਬਦਲੇ।
ਲੱਭਣ ਵਾਲੇ।
ਬਾਕੀ ਸਾਂਭ ਬਦਲੇ ਮਿਹਨਤ ਤਾਂ ਬਾਅਦ ਦੀ ਆ।
ਮਿੱਤਰੋ, ਜੇ ਤੁਸੀਂ ਵੀ ਚੰਗਾ ਸੀਮਨ ਭਰਾਉਣਾ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਬਾਈ, ਇੱਕ ਵਾਰੀ ਨੰਬਰ ਬੋਲੋ, ਪੂਰਾ ਐਡਰੈਸ।
90562 00087 ਮੇਰਾ ਨੰਬਰ ਹੈ ਜੀ। ਤਕਦੀਰ ਬਰੀਡਿੰਗ ਫਾਰਮ
ਜੀ।
ਤੇ ਦੂਜਾ ਨੰਬਰ ਤੁਸੀਂ ਨੋਟ ਕਰ ਲਓ ਜੀ, ਆ ਸਾਹਮਣੇ ਲੱਗੇ ਆ, 98765 98726।
ਠੀਕ ਹੈ ਜੀ।
ਫਿਰ ਹੈਗਾ ਜੀ 90347 000 90।
90। ਤੇ ਆਪਣਾ ਏਰੀਆ ਬਾਈ ਫਿਰੋਜ਼ਪੁਰ ਹਨਾ?
ਹਾਂਜੀ।
ਪਿੰਡ ਆਪਣਾ ਰਹਿ ਜਾਂਦਾ?
ਮੇਰਾ ਪਿੰਡ ਫਤਿਹਗੜ੍ਹ ਸਭਰਾ ਵਾ ਜੀ।
ਠੀਕ ਹੈ ਜੀ।
ਬੰਗਾਲੀ ਵਾਲਾ ਪੁਲ।
ਠੀਕ ਹੈ।
ਹਰੀਕੇ ਪੱਤਨ ਕਹਿ ਲਓ, ਕਿਉਂਕਿ ਆਹ ਬੁੱਲ ਹਰੀਕੇ ਪੱਤਨ ਖੜੇ ਹੁੰਦੇ ਆ।
ਹਰੀਕੇ। ਠੀਕ ਆ, ਵੀ ਇਹ ਉੱਥੇ ਮਿਲਣਗੇ ਤੁਹਾਨੂੰ।
ਉੱਥੇ ਮਿਲ।
ਬਾਕੀ ਬਾਈ ਨਾਲ ਫੋਨ ਤੇ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।